ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬੋਲਣ ਤੋਂ ਪਹਿਲਾਂ ਸਾਰੇ ਉਹਨਾਂ ਵੀਰਾਂ ਨੂੰ ਬੇਨਤੀ ਕਰਦਾ, ਇੱਕ ਤਾਂ ਸਾਰਿਆਂ ਦੇ ਹੱਥਾਂ 'ਚ ਜਿਹੜੇ ਝੰਡੇ ਫੜੇ ਐ, ਕਿਰਪਾ ਕਰਕੇ ਝੰਡੇ ਲੇਟਵੇਂ ਨਾ ਰੱਖੋ। ਬੜੇ ਵਿਸਤਾਰ ਸਹਿਤ ਤੁਹਾਨੂੰ ਸਾਰੇ ਬੁਲਾਰਿਆਂ ਨੇ ਦੱਸਿਆ ਕਿ ਇਹ ਝੰਡੇ ਕੁਰਬਾਨੀ ਦਾ ਸਿੰਬਲ ਹੈ ਔਰ ਇਹ ਖੜੇ ਕਰਕੇ ਰੱਖੋ ਇਹਨਾਂ ਨੂੰ। ਪ੍ਰੈਸ ਕਵਰੇਜ ਹੋ ਰਹੀ ਹੈ। ਮੈਂ ਅੱਜ ਦੇ ਇਸ ਸ਼ੁਭ ਅਵਸਰ ਤੇ, ਅੰਤਰਰਾਸ਼ਟਰੀ ਮਜ਼ਦੂਰ ਦਿਵਸ ਤੇ, ਸਾਡੇ ਇਸ ਅਨਾਜ ਮੰਡੀ ਦੇ ਪ੍ਰੋਗਰਾਮ ਵਿੱਚ, ਕਿਉਂਕਿ ਅਸੀਂ ਪਿਛਲੇ ਦਸ ਪੰਦਰਾਂ ਸਾਲ ਤੋਂ ਗੱਲਾ ਮਜ਼ਦੂਰ ਯੂਨੀਅਨ ਤੇ ਸਾਡੇ ਹੋਰ ਸਾਰੇ ਸਾਥੀ ਬਾਬਾ ਜੀਵਨ ਸਿੰਘ ਵੈਲਫੇਅਰ ਸੁਸਾਇਟੀ ਕੋਟਕਪੂਰਾ, ਜਿਨ੍ਹਾਂ ਦੇ ਅੱਜ ਸਾਡੇ ਪ੍ਰਧਾਨ ਸਾਹਿਬ ਵੀ ਆਏ ਹੋਏ ਆ, ਸੀਨੀਅਰ ਮੀਤ ਪ੍ਰਧਾਨ ਕੈਪਟਨ ਗੁਰਜੰਟ ਸਿੰਘ ਜੀ ਪ੍ਰਧਾਨ ਸਾਹਿਬ, ਰਾਜ ਕੇਵਲ ਸਿੰਘ ਜੀ, ਬੀਬੀ ਬਲਜੀਤ ਕੌਰ ਸਿੱਖਾਂ ਵਾਲਾ, ਸਰਦਾਰ ਸਿਕੰਦਰ ਸਿੰਘ ਚੱਕ ਕਲਿਆਣ, ਮੋਹਨ ਸਿੰਘ ਘਾਰੂ, ਸਤਪਾਲ ਸਿੰਘ ਚੰਦਬਾਜਾ, ਭੁਪਿੰਦਰ ਸਿੰਘ ਵਾੜਾ ਦਰਾਕਾ, ਬਾਬਾ ਕਾਕਾ ਸਿੰਘ ਜੀ, ਗੁਰਾ ਸਿੰਘ ਫਰੀਦਕੋਟ ਤੋਂ, ਸਾਡੇ ਅੰਗਹੀਨ ਯੂਨੀਅਨ ਦੇ ਪ੍ਰਧਾਨ ਸਾਹਿਬ ਆਪਣੇ ਸਾਥੀਆਂ ਸਮੇਤ ਇੱਥੇ ਪਹੁੰਚੇ ਹੈ, ਗੁਰਲਾਲ ਸਿੰਘ ਲਾਲੀ ਵੀ ਇੱਥੇ ਪਹੁੰਚੇ ਹੈ ਔਰ ਜਿੰਨੇ ਮੇਰੇ ਵੀਰ ਸਰਦਾਰ ਸਰੂਪ ਸਿੰਘ ਪਹੁੰਚੇ ਹੈ ਔਰ ਸਾਰਿਆਂ ਦਾ, ਜੇ ਕਿਸੇ ਦਾ ਮੈਂ ਨਾਂ ਲੈਣ ਭੁੱਲ ਗਿਆ ਹੋਵਾਂ, ਮਾਫੀ ਚਾਹਣਾ। ਆ ਝੰਡਾ ਜਿਹੜਾ ਇਧਰਲੇ ਪਾਸੇ ਵੀ ਬਹੁਤ ਸਾਰੇ ਤਾਂ ਲੋਕ ਝੰਡੇ ਲੈ ਗਏ ਆ। ਮੈਂ ਇੱਕ ਬੇਨਤੀ ਕਰਦਾ, ਇਹ ਝੰਡੇ ਆਪਾਂ ਹੀ ਖਰੀਦੇ ਆ, ਤੁਹਾਡੇ ਪੈਸਿਆਂ ਨਾਲ ਖਰੀਦੇ, ਇਹਨਾਂ ਨੂੰ ਘਰੇ ਨਾ ਲਿਜਾਓ। ਸੋ ਮੈਂ ਅੱਜ ਮਈ ਦਿਵਸ ਤੇ ਸਾਡੇ ਵੱਖ-ਵੱਖ ਬੁਲਾਰਿਆਂ ਨੇ ਜੋ ਬੋਲਿਆ ਉਹਨੂੰ ਮੈਂ ਰਿਪੀਟ ਨਹੀਂ ਕਰੂੰਗਾ, ਕਿਉਂਕਿ ਉਹਨਾਂ ਅਠਾਰਾਂ ਸੌ ਛਿਆਸੀ ਦੇ ਇੱਕ ਮਈ ਅਠਾਰਾਂ ਸੌ ਛਿਆਸੀ ਦੇ ਸ਼ਹੀਦਾਂ ਨੂੰ ਜੋ ਅੱਜ ਅਸੀਂ ਸ਼ਰਧਾਂਜਲੀ ਭੇਟ ਕਰਨ ਵਾਸਤੇ ਇੱਥੇ ਇੱਕ ਮਈ ਨੂੰ ਸਾਰੀ ਦੁਨੀਆ ਦੇ ਵਿੱਚ ਇਹ ਮਈ ਦਿਵਸ ਮਨਾਉਣੇ ਆ, ਅਸੀਂ ਖੁਸ਼ਨਸੀਬ ਮਹਿਸੂਸ ਕਰਦੇ ਆ। ਭਾਵੇਂ ਕਿ ਉਸ ਸਮੇਂ ਸੰਘਰਸ਼ੀ ਲੋਕਾਂ ਦਾ ਚਿੱਟਾ ਝੰਡਾ ਸੀ ਉਦੋਂ। ਸਾਥੀਓ, ਅੱਜ ਇਹ ਮਜ਼ਦੂਰ ਦਿਵਸ ਦਾ।